ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕਾਕੋਰੀ ਕੇਸ ਕਾਂਡ ਦੇ ਵਿੱਚ ਅੰਗਰੇਜ਼ ਸਰਕਾਰ ਨੇ ਜਿਨ੍ਹਾਂ ਚਾਰ ਜਣਿਆਂ ਨੂੰ ਫਾਂਸੀ ਤੇ ਟੰਗਿਆ ਸੀ, ਉਹਨਾਂ ਚੋਂ ਰਜ- ਰਜਿੰਦਰ ਲਹਿਰੀ ਜੀ ਨੂੰ ਸਤਾਰਾਂ ਸਤੰਬਰ ਦਸੰਬਰ ਦੇ ਦਿਨ ਫਾਂਸੀ ਤੇ ਲਟਕਾਇਆ ਗਿਆ ਸੀ ਤੇ ਤਿੰਨ ਜਿਹੜੇ ਉਹਨਾਂ ਦੇ ਸਾਥੀ ਸੀਗੇ, ਅਸ਼ਫਾਕ ਉੱਲਾ ਖਾਨ, ਰਾਮ ਪ੍ਰਸਾਦ ਬਿਸਮਿਲ ਤੇ ਠਾਕੁਰ ਰੌਸ਼ਨ ਸਿੰਘ, ਇਹਨਾਂ ਤਿੰਨਾਂ ਨੂੰ ਅੱਜ ਦੇ ਦਿਨ ਉੱਨੀ ਦਸੰਬਰ ਦੇ ਦਿਨ ਫਾਂਸੀ ਤੇ ਲਟਕਾਇਆ ਗਿਆ ਸੀਗਾ। ਤੇ ਅਸੀਂ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਇਨਕਲਾਬੀ ਪ੍ਰਣਾਮ ਕਰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਭਾਰਤ ਬਾਰੇ ਸੁਪਨਾ ਲਿਆ ਗਿਆ ਸੀਗਾ, ਉਸ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਤੇ ਜਦੋਂ ਰਾਮ ਪ੍ਰਸਾਦ ਬਿਸਮਿਲ ਜੀ ਨੂੰ ਪੁੱਛਿਆ ਕਿ ਤੁਹਾਡਾ ਕੋਈ ਸੁਪਨਾ ਹੈ, ਤਾਂ ਉਹਨੇ ਕਿਹਾ ਵੀ ਸੁਪਨਾ ਤਾਂ ਮੇਰਾ ਕੋਈ ਨਹੀਂ, ਪਰ ਜੇ ਕੋਈ ਅਜਿਹੀ ਗੱਲ ਹੈ ਵੀ ਸੁਪਨੇ ਵਰਗੀ, ਤਾਂ ਉਹ ਇਹ ਹੈ ਕਿ ਮੇਰੇ ਆਪਣੇ ਬੱਚੇ ਵੀ ਉਸ ਕੰਮ ਲਈ ਸ਼ਹੀਦ ਸੰਘਰਸ਼ ਕਰਦੇ ਰਹਿਣ ਜਿਸ ਕੰਮ ਲਈ ਮੈਨੂੰ ਸ਼ਹੀਦ ਕੀਤਾ ਜਾ ਰਿਹਾ ਹੈ, ਜਿਸ ਕੰਮ ਲਈ ਮੇਰੀ ਜਾਨ ਲਈ ਜਾ ਰਹੀ ਹੈ। ਮੈਂ ਚਾਹੂੰਗਾ ਵੀ ਮੇਰੀਆਂ ਪੀੜ੍ਹੀਆਂ ਉਸੇ ਪਾਸੇ ਲੱਗੀਆਂ ਰਹਿਣ ਜਦੋਂ ਤੱਕ ਦੇਸ਼ ਨੂੰ ਆਜ਼ਾਦ ਨਹੀਂ ਕਰਾ ਲਿਆ ਜਾਂਦਾ। ਸੋ ਅਸੀਂ ਇਸ ਕਿਸਮ ਦੀ ਭਾਵਨਾ ਦੇ ਲਈ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਦੂਸਰਾ ਦੋਸਤੋ, ਅੰਬੇਦਕਰ ਸਾਹਿਬ ਜੀ ਬਾਰੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ, ਆਪਣੇ ਰਾਜ ਸਭਾ ਦੇ ਵਿੱਚ ਸ਼੍ਰੀ ਅਮਿਤ ਸ਼ਾਹ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਜਿਸ ਤਰ੍ਹਾਂ ਨਾਲ, ਜਿਸ ਅੰਦਾਜ਼ ਦੇ ਵਿੱਚ ਅੰਬੇਦਕਰ ਸਾਹਿਬ ਜੀ ਦਾ ਨਾਂ ਲਿਆ ਤੇ ਉਹਨਾਂ ਨੂੰ ਉਹਨਾਂ ਦੀ ਤੋਹੀਨ ਕੀਤੀ, ਉਹਦੇ ਤੋਂ ਸਾਰੀ ਵਿਰੋਧੀ ਧਿਰ ਤੇ ਦੇਸ਼ ਭਰ ਦੇ ਲੋਕ ਬਹੁਤ ਦੁਖੀ ਹੋਏ ਹੋਏ ਹੈ। ਉਹ ਕਿਸੇ ਪਾਸੇ ਕੋਈ ਗਲਤੀ ਮੰਨਣ ਦੀ ਬਜਾਏ ਉਲਟਾ ਹੋਰ ਜ਼ਿਆਦਾ ਇਲਜ਼ਾਮ ਲਾਉਣ ਤੇ ਲੱਗੇ ਹੋਏ ਹੈ। ਤੇ ਮੋਦੀ ਜੀ ਨੇ ਪੂਰੀ ਬੇਸ਼ਰਮੀ ਧਾਰ ਕੇ ਉਹਦੀ ਪੂਰੀ ਪਿੱਠ ਠੋਕੀ ਹੈ, ਉਸ ਦੇ ਬਿਆਨ ਦਾ ਜਿਹੜਾ ਹੈ ਸਮਰਥਨ ਕੀਤਾ ਹੈ ਤੇ ਹੋਰ ਵੀ ਮਾੜੀ ਗੱਲ ਹੈ। ਕੱਲ੍ਹ ਸਮੁੱਚੀ ਵਿਰੋਧੀ ਧਿਰ ਨੇ ਇਹਦੇ ਉੱਤੇ ਦੋਨੇ ਸਦਨ ਜਿਹੜੇ ਹੈ ਉਹ ਠੱਪ ਰੱਖੇ ਤੇ ਬਾਹਰ ਪ੍ਰਦਰਸ਼ਨ ਕੀਤਾ, ਜਿਹਦੇ ਵਿੱਚ ਬੜੇ ਤਕੜੇ ਨਾਅਰੇ ਲਾਏ ਜਾ ਰਹੇ ਸੀ, ਸੰਘ ਕਾ ਵਿਧਾਨ ਨਹੀਂ ਚਲੇਗਾ। ਜਾਣੀ ਇੱਕ ਪਾਸੇ ਸੰਵਿਧਾਨ, ਚਾਹੇ ਸੰਵਿਧਾਨ ਘਰਨੀ ਸਭਾ ਨੇ ਬਣਾਇਆ, ਅੰਬੇਦਕਰ ਸਾਹਿਬ ਜੀ ਦਾ ਸੰਵਿਧਾਨ ਆਪਾਂ ਮੰਨਦੇ ਹਾਂ, ਇੱਕ ਪਾਸੇ ਉਹ ਸੰਵਿਧਾਨ ਹੈ, ਇੱਕ ਪਾਸੇ ਹਿੰਦੂਤਵ ਦਾ ਸੰਵਿਧਾਨ ਹੈ ਜਿਹਨੂੰ ਮਨੂ ਸਮ੍ਰਿਤੀ ਕਿਹਾ ਜਾਂਦਾ ਹੈ। ਤੇ ਇਹਨਾਂ ਨੂੰ ਇਸ ਗੱਲ ਤੋਂ ਚਿੜ ਹੈ ਤੇ ਇਹਨਾਂ ਨੇ ਜਦੋਂ ਉੱਥੇ ਅੰਬੇਦਕਰ ਸਾਹਿਬ ਨੇ ਨਹਿਰੂ ਦੇ ਮੰਤਰੀ ਮੰਡਲ ਚੋਂ ਅਸਤੀਫਾ ਦਿੱਤਾ ਸੀ ਤਾਂ ਉਹ ਹਿੰਦੂ ਕੋਡ ਬਿੱਲ ਸੀ ਜਿਹਨੂੰ ਉਹ ਪਾਸ ਨਹੀਂ ਸੀ ਕਰਾ ਸਕਿਆ ਤੇ ਬਹੁਤ ਸਾਰੇ ਕੱਟੜ ਲੋਕਾਂ ਨੇ ਉਹਦਾ ਵਿਰੋਧ ਕੀਤਾ ਸੀ ਤੇ ਫਿਰ ਉਹਨਾਂ ਨੇ ਅਸਤੀਫਾ ਦਿੱਤਾ ਸੀ ਤੇ ਇਹਨਾਂ ਨੇ ਉਹਦੀਆਂ ਅਰਥੀਆਂ ਉਦੋਂ ਵੀ ਸਾੜੀਆਂ ਸਨ। ਜੋ ਅੱਜ ਬੀਜੇਪੀ ਵਾਲੇ ਲੋਕ ਨੇ, ਇਹਨਾਂ ਦੀ ਵਿਚਾਰਧਾਰਾ ਦੇ ਬੰਦਿਆਂ ਨੇ ਉਹ ਵੀ ਉਦੋਂ ਕੀਤਾ ਸੀ। ਤੇ ਇਸੇ ਕਰਕੇ ਉਹਨਾਂ ਦਾ ਕੱਲ੍ਹ ਦਾ ਨਾਅਰਾ ਸੀ ਵੀ ਸੰਘ ਕਾ ਵਿਧਾਨ ਨਹੀਂ ਚਲੇਗਾ, ਅਮਿਤ ਸ਼ਾਹ ਮਾਫੀ ਮੰਗੋ। ਤੇ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੇ ਕੱਲ੍ਹ ਐਲਾਨ ਕੀਤਾ ਸੀ ਕਿ ਬਾਰਾਂ ਵਜੇ ਤੱਕ ਮੋਦੀ ਜੀ ਉਹਦਾ ਅਸਤੀਫਾ ਲੈ ਲਓ, ਨਹੀਂ ਫਿਰ ਅਸੀਂ ਕੁਛ ਵੱਡਾ ਕਰਾਂਗੇ। ਤੇ ਉਮੀਦ ਹੈ ਕਿ ਜੇ ਉਹਨੇ ਮਾਫੀ ਨਾ ਮੰਗੀ ਤਾਂ ਦੇਸ਼ ਭਰ ਦੇ ਵਿੱਚ ਇਹ ਇੱਕ ਵੱਡੀ ਲਹਿਰ ਬਣ ਸਕਦੀ ਹੈ। ਉਹਨਾਂ ਦੇ ਪੜਪੋਤਰੇ ਪ੍ਰਕਾਸ਼ ਅੰਬੇਦਕਰ ਨੇ ਵੀ ਕਿਹਾ ਕਿ ਬੀਜੇਪੀ ਨੂੰ ਕਾਂਗਰਸ ਤੋਂ ਨਹੀਂ ਇੰਨਾ ਖਤਰਾ ਲੱਗ ਰਿਹਾ ਜਿੰਨਾ ਅੰਬੇਦਕਰ ਸਾਹਿਬ ਤੋਂ ਲੱਗ ਰਿਹਾ, ਉਹਨਾਂ ਦੀ ਵਿਚਾਰਧਾਰਾ ਤੋਂ ਲੱਗ ਰਿਹਾ ਤੇ ਉਹਨਾਂ ਦੇ ਬਣਾਏ ਨਿਯਮ ਕਾਨੂੰਨਾਂ ਤੋਂ ਲੱਗ ਰਿਹਾ, ਕਿਉਂਕਿ ਉਹਨਾਂ ਦਾ ਸੁਪਨਾ ਮਨੁਸਮ੍ਰਿਤੀ ਲਾਗੂ ਕਰਨ ਦਾ ਪੂਰਾ ਨਹੀਂ ਹੋ ਰਿਹਾ ਇਸ ਸੰਵਿਧਾਨ ਦੇ ਹੁੰਦਿਆਂ। ਇਸ ਕਰਕੇ ਉਹਨਾਂ ਨੂੰ ਅੰਬੇਦਕਰ ਸਾਹਿਬ ਨਾਲ ਬਹੁਤ ਜ਼ਿਆਦਾ ਚਿੜ ਹੈ। ਦੋਸਤੋ, ਅਗਲੀ ਗੱਲ ਜਿਹੜੀ ਹੈ, ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਆਪਣੀ ਮੀਟਿੰਗ ਕੀਤੀ। ਉਹਦੇ 'ਚ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਬੱਤੀ ਜਥੇਬੰਦੀਆਂ ਨੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਇਹ ਸਾਰੇ ਇਕੱਠੇ ਸੀਗੇ ਤੇ ਇਹਨਾਂ ਨੇ ਆਲ ਇੰਡੀਆ ਜਿਹੜਾ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹਦਾ ਇਹ ਹਿੱਸਾ ਨੇ, ਉਹਦੇ ਵੱਲੋਂ ਮੀਟਿੰਗ ਕੀਤੀ। ਤੇ ਮੀਟਿੰਗ ਕਰਕੇ ਇੱਕ ਕੰਮ ਤਾਂ ਇਹ ਕੀਤਾ ਵੀ ਜਿਹੜਾ ਕੇਂਦਰੀ ਸਰਕਾਰ ਨੇ ਕੌਮੀ ਖੇਤੀ ਨੀਤੀ ਜਿਹੜੀ ਦਾ ਖਰੜਾ ਪੇਸ਼ ਕੀਤਾ ਸੀ, ਪੱਚੀ ਨਵੰਬਰ ਨੂੰ ਸੂਬਿਆਂ ਨੂੰ ਭੇਜਿਆ ਸੀ, ਉਸ ਨੂੰ ਰੱਦ ਕੀਤਾ ਤੇ ਉਹਦੇ ਉੱਤੇ ਸੰਘਰਸ਼ ਕਰਨ ਦਾ ਐਲਾਨ ਕੀਤਾ। ਉਹ ਐਲਾਨ ਕਿਹਾ ਜਿਹਾ ਹੋਊਗਾ ਸੰਘਰਸ਼, ਉਹਦੀ ਰਣਨੀਤੀ ਜਿਹੜੀ ਹੈ ਚੌਵੀ ਦਸੰਬਰ ਨੂੰ ਉਲੀਕੀ ਜਾਊਗੀ। ਲਾਸਟ ਗੱਲ ਦੋਸਤੋ, ਯੂਪੀ ਦੇ ਮੁਰਾਦਾਬਾਦ ਦੇ ਵਿੱਚ ਬੀਜੇਪੀ ਦੀ ਇੱਕ ਵਰਕਰ ਔਰਤ ਹੈ ਜਿਹੜੀ ਮਾਈਕ ਫੜ ਕੇ ਉੱਥੇ ਐਲਾਨ ਕਰ ਰਹੀ ਹੈ ਵੀ ਇਹ ਇਹ ਹਿੰਦੂ ਬਹੁਗਿਣਤੀ ਏਰੀਆ ਹੈ, ਇਹਦੇ ਵਿੱਚ ਮੁਸਲਮਾਨ ਜਿਹੜੇ ਹੈ ਉਹ ਮੀਟ ਦੀਆਂ ਦੁਕਾਨਾਂ ਮੰਗਲਵਾਰ ਵਾਲੇ ਦਿਨ ਨਾ ਲਾਉਣ, ਜੇ ਉਹ ਲਾਉਣਗੇ ਤਾਂ ਉਹਦੇ ਨਤੀਜੇ ਭੁਗਤਣ ਲਈ ਤਿਆਰ ਰਹਿਣ, ਉਹ ਮੀਟ ਨਾ ਵੇਚਣ। ਤੇ ਇਸ ਤਰ੍ਹਾਂ ਨਾਲ ਉਹ ਇਹ ਵੀ ਕਹਿ ਰਹੀ ਹੈ ਵੀ ਸਾਰੇ ਹਿੰਦੂਆਂ ਨੂੰ ਵੀ ਬੇਨਤੀ ਕਰੀ ਜਾ ਰਹੀ ਹੈ ਕਿ ਮੁਸਲਮਾਨਾਂ ਨੂੰ ਆਪਣੀਆਂ ਦੁਕਾਨਾਂ ਕਿਰਾਏ ਤੇ ਨਾ ਦਿੱਤੀਆਂ ਜਾਣ ਤੇ ਇਹਦੇ ਨਾਲ ਸਾਡੇ ਧਰਮ ਨੂੰ ਬਹੁਤ ਵੱਡਾ ਖਤਰਾ ਪੈਦਾ ਹੁੰਦਾ ਹੈ। ਤੇ ਉਹ ਸ਼ਰੇਆਮ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੀ ਹੈ ਤੇ ਉਹਦੇ ਨਾਲ ਜਿਹੜੀ ਭੀੜ ਜੁੜੀ ਹੋਈ ਹੈ ਉਹ ਨਾਲ ਨਾਲ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲਾ ਰਹੀ ਹੈ। ਜੇ ਇਹ ਮਾਹੌਲ ਦੇਸ਼ ਦੇ ਵਿੱਚ ਰਹਿਣਾ ਹੈ ਤਾਂ ਸਾਡੀ ਸਰਕਾਰ ਕਿੱਥੇ ਹੈ, ਸਾਡੇ ਸਿੱਧਾ ਦਾ ਸੰਵਿਧਾਨ ਕਿੱਥੇ ਹੈ ਤੇ ਸਾਡੇ ਦੇਸ਼ ਦੀਆਂ ਅਦਾਲਤਾਂ ਕੀ ਕਰਦੀਆਂ ਨੇ? ਤੇ ਉਹ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਨੇ। ਉੱਥੋਂ ਦੀਆਂ ਵਿਰੋਧੀ ਧਿਰਾਂ ਨੇ ਉਹਨਾਂ ਤੇ ਐਕਸ਼ਨ ਲੈਣ ਦੀ ਮੰਗ ਕੀਤੀ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਦੇਸ਼ ਅੰਦਰ ਅਮਨ ਸ਼ਾਂਤੀ ਤਾਂ ਰਹੂਗੀ ਜੇ ਫਿਰਕੂ ਇਕਸੁਰਤਾ ਰਹੂਗੀ, ਇਸ ਤਰ੍ਹਾਂ ਦੇ ਭੜਕਾਊ ਗੱਲਾਂ, ਅਜਿਹੇ ਭੜਕਾਊ ਨਾਅਰੇ ਲਾਉਣੇ ਬੰਦ ਹੋਣਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।